ਵਰਿਆਮ ਸਿੰਘ ਸੰਧੂ ਦੀ ਕਹਾਣੀ 9 12 10। ਦੋਸਤੋ, ਪਾਗਲ ਬੰਦਿਆਂ ਬਾਰੇ, ਅਰਧ ਪਾਗਲ ਬੰਦਿਆਂ ਬਾਰੇ ਕਹਾਣੀ ਲਿਖਣੀ ਬਹੁਤ ਔਖੀ ਹੁੰਦੀ ਹੈ। ਇਸ ਕਰਕੇ ਸੰਸਾਰ ਸਾਹਿਤ ਦੇ ਵਿੱਚ ਦੁਨੀਆ ਦੀਆਂ ਸਾਰੀਆਂ ਭਾਸ਼ਾਵਾਂ ਦੇ ਵਿੱਚੋਂ ਵੀ ਜੇ ਆਪਾਂ ਕਹਾਣੀਆਂ ਕੱਢੀਏ ਤਾਂ ਗਿਣਤੀ ਦੀਆਂ ਕਹਾਣੀਆਂ ਬਣਦੀਆਂ ਨੇ ਜਿਹੜੀਆਂ ਇਹਨਾਂ ਲੋਕਾਂ ਬਾਰੇ ਲਿਖੀਆਂ ਗਈਆਂ ਹੋਣ। ਵਰਿਆਮ ਸੰਧੂ ਨੇ ਇਹ ਕਹਾਣੀ ਲਿਖ ਕੇ ਪੰਜਾਬੀ ਕਹਾਣੀ ਦਾ ਕੱਦ ਬੁੱਤ ਹੈ ਜਿਹੜਾ ਬਹੁਤ ਉੱਚਾ ਕੀਤਾ। ਇਸ ਕਹਾਣੀ ਦਾ ਮੁੱਖ ਪਾਤਰ ਨਿੰਦਰ ਹੈ। ਨਿੰਦਰ ਮਜ਼੍ਹਬੀਆਂ ਦੇ ਘਰੇ ਜੰਮਿਆ ਹੈ। ਉਹਦੇ ਜਿਹੜੇ ਹੋਰ ਭਰਾ ਨੇ ਉਹ ਵੀ ਮਾਨਸਿਕ ਤੌਰ ਤੇ ਪਛੜੇ ਹੋਏ ਨੇ, ਨਾਰਮਲ ਨਹੀਂ ਹੈਗੇ, ਸਧਾਰਨ ਨਹੀਂ ਹੈਗੇ। ਤੇ ਨਿੰਦਰ ਹੈ ਜਿਹੜਾ ਜ਼ਿਮੀਂਦਾਰਾਂ ਦੇ ਪਰਿਵਾਰ ਦੇ ਨਾਲ ਸੀਰੀ ਦੀ ਨੌਕਰੀ ਕਰਦਾ ਹੈ, ਕੰਮ ਕਰਦਾ ਹੈ ਤੇ ਫਿਲਮਾਂ ਦੇਖਣ ਦਾ ਉਹਨੂੰ ਸ਼ੌਂਕ ਹੈ। ਫਿਲਮਾਂ ਦੇਖਦਿਆਂ ਦੇਖਦਿਆਂ ਜਿਵੇਂ ਆਮ ਬੰਦਾ ਵੀ ਫਿਲਮਾਂ ਦੇ ਵਹਿਣ 'ਚ ਬਹਿ ਜਾਂਦਾ ਹੈ, ਫਿਲਮੀ ਹੀਰੋਇਨਾਂ, ਫਿਲਮੀ ਨਾਇਕਾਂ, ਖਲਨਾਇਕਾਂ ਦੇ ਚੱਕਰ 'ਚ ਖੁੱਭ ਜਾਂਦਾ ਹੈ, ਇਸ ਤਰ੍ਹਾਂ ਹੀ ਨਿੰਦਰ ਵੀ ਹੈ ਜਿਹੜਾ, ਉਹਨੂੰ ਵੀ ਇਹ ਭੁਲੇਖਾ ਲੱਗ ਜਾਂਦਾ ਹੈ ਕਿ ਮੈਂ ਅਸਲ 'ਚ ਫਿਲਮੀ ਸੰਸਾਰ ਦਾ ਬੰਦਾ, ਮੇਰੀ ਮਾਂ ਪ੍ਰਕਾਸ਼ ਕੌਰ ਹੈ, ਮੇਰਾ ਪਿਓ ਧਰਮਿੰਦਰ ਹੈ, ਬੌਬੀ ਦਿਓਲ ਮੇਰਾ ਛੋਟਾ ਭਾਈ ਹੈ ਤੇ ਸਨੀ ਦਿਓਲ ਮੇਰਾ ਵੱਡਾ ਭਾਈ ਹੈ। ਛੋਟੇ ਹੁੰਦੇ ਹੀ ਕਹਿੰਦਾ, ਉਹ ਪਿੰਡ ਦੇ ਲੋਕਾਂ ਨੂੰ ਦੱਸਦਾ ਹੈ ਕਿ ਛੋਟੇ ਹੁੰਦੇ ਹੀ ਮੇਰਾ ਮੰਗਣਾ ਸ਼੍ਰੀ ਦੇਵੀ ਨਾਲ ਹੋ ਗਿਆ ਸੀ, ਅਸੀਂ ਇਕੱਠੇ ਸਕੂਲ ਵੀ ਜਾਂਦੇ ਰਹੇ ਹਾਂ। ਫਿਰ ਮੇਰੇ ਤੋਂ ਸ਼੍ਰੀ ਦੇਵੀ ਨੂੰ ਮਿਲਣ ਦੀ ਜ਼ਿਆਦਾ ਖੁੱਲ੍ਹ ਲਈ ਗਈ ਤੇ ਮੇਰੇ ਪਿਓ ਨੂੰ ਗੁੱਸਾ ਆ ਗਿਆ ਤੇ ਉਹ ਮੈਨੂੰ ਪਿੰਡ ਧੰਤੋ, ਜਾਣੀ ਉਹਦੀ ਮਾਂ ਜਿਹੜੀ ਹੁਣ ਅਸਲ 'ਚ ਮਾਂ ਜਿਹੜੀ, ਉਹਦੇ ਘਰੇ ਛੱਡ ਗਿਆ। ਤੇ ਹੁਣ ਉਹ ਜ਼ਿਮੀਂਦਾਰਾਂ ਨਾਲ ਮੱਝਾਂ ਚਾਰਨ ਦਾ ਜਾਂ ਖੇਤਾਂ 'ਚ ਪੱਠੇ ਵੱਢਣ ਦਾ ਜਾਂ ਜ਼ਿਮੀਂਦਾਰੀ ਦੇ ਜਿਹੜੇ ਹੋਰ ਕੰਮ ਹੁੰਦੇ ਨੇ ਉਹ ਕਰਵਾਉਣ ਲਈ ਮਜਬੂਰ ਆ। ਤੇ ਉਹਨੂੰ ਯਕੀਨ ਹੈ ਇੱਕ ਨਾ ਇੱਕ ਦਿਨ ਮੇਰਾ ਪਿਓ ਮੈਨੂੰ ਬੰਬੇ ਲੈ ਜਾਊਗਾ। ਤੇ ਇਸ ਤਰ੍ਹਾਂ ਪਿੰਡ ਦੇ ਲੋਕਾਂ ਨੂੰ ਗੱਲਾਂ ਸੁਣਾਉਂਦਾ, ਪਿੰਡ ਦੇ ਲੋਕ ਉਹਦਾ ਮਜ਼ਾਕ ਉਡਾਉਂਦੇ ਨੇ, ਉਹਦੀਆਂ ਗੱਲਾਂ ਨੂੰ ਮਾਣਦੇ ਵੀ ਨੇ। ਇੱਥੋਂ ਤੱਕ ਕਿ ਉਹਦੇ ਮਾਲਕ ਦੇ ਘਰੇ, ਜਿਹੜਾ ਕਿ ਇੱਕ ਪੜ੍ਹਿਆ ਲਿਖਿਆ ਬੰਦਾ ਹੈ, ਸਿਆਣਾ ਬੰਦਾ ਹੈ, ਉਹਦੇ ਘਰੇ ਵੀ ਜਦੋਂ ਕੋਈ ਮਹਿਮਾਨ ਆਉਂਦੇ ਨੇ ਤਾਂ ਮਾਲਕ ਉਹਨਾਂ ਨੂੰ ਨਿੰਦਰ ਨਾਲ ਮਿਲਾਉਂਦਾ ਤੇ ਕਹਿੰਦਾ ਵੀ ਇਹ ਸਾਡਾ ਨਿੰਦਰ ਸਿੰਘ ਆ ਜਿਹੜਾ, ਇਹ ਸ਼੍ਰੀ ਦੇਵੀ ਨੂੰ ਮੰਗਿਆ ਹੋਇਆ, ਇਹਦਾ ਵਿਆਹ ਉਹਦੇ ਨਾਲ ਹੋ ਜਾਣਾ, ਪਰ ਇਹਦਾ ਸੁਨੇਹਾ ਉੱਥੇ ਤੱਕ ਪਹੁੰਚਾਉਣ ਦੀ ਲੋੜ ਹੈ, ਤੁਸੀਂ ਬੰਬੇ ਜਾਂਦੇ ਰਹਿੰਦੇ ਹੋ, ਤੁਸੀਂ ਇਹਦਾ ਸੁਨੇਹਾ ਦਿਓ। ਨਿੰਦਰ ਨੂੰ ਲੱਗਦਾ ਵੀ ਮੇਰਾ ਸੁਨੇਹਾ ਇਹ ਦੇਣਗੇ ਤੇ ਉਹ ਫਿਰ ਖੁਸ਼ ਹੋ ਕੇ ਗੱਲਾਂ ਵੀ ਸੁਣਾਉਂਦਾ। ਤਾਂ ਪਿੰਡ ਦੇ ਵਿੱਚ ਪੂਰਾ ਮਨੋਰੰਜਨ ਦਾ ਜਿਹੜਾ ਹੈਗਾ ਇੱਕ ਸਾਧਨ ਬਣਿਆ ਹੋਇਆ ਨਿੰਦਰ। ਤੇ ਗਰੀਬੀ ਦੇ ਵਿੱਚ ਘਰ 'ਚ ਬਹੁਤ ਮਾੜੀ ਹਾਲਤ ਹੈ, ਗਰੀਬੀ ਦੇ ਵਿੱਚ ਉਹ ਰਹਿੰਦਾ ਤੇ ਕਈ ਵਾਰ ਉਹਦਾ ਜਿਹੜਾ ਭਰਾ ਹੈ ਉਹ ਵੱਧ ਰੋਟੀਆਂ ਖਾਂਦਾ ਤਾਂ ਉਹਦੀ ਮਾਂ ਦੁਖੀ ਹੁੰਦੀ ਹੈ ਵੀ ਇਹ ਇੰਨੀਆਂ ਰੋਟੀਆਂ ਕਿਉਂ ਖਾਂਦਾ। ਤੇ ਇੱਕ ਦਿਨ ਉਹ ਰੋਟੀ ਖਾਂਦਾ ਖਾਂਦਾ ਨਿੰਦਰ ਆਪਣੇ ਜਦੋਂ ਜ਼ਿਮੀਂਦਾਰਾਂ ਦੇ ਘਰੇ ਬੈਠਾ ਹੈ ਤਾਂ ਉਹ ਆਪਣੀ ਮਾਲਕਣ ਨੂੰ ਸੁਣਾ ਕੇ ਕਹਿੰਦਾ, ਚਾਚੀ, ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਅੱਜ ਕੱਲ੍ਹ ਆਪਰੇਸ਼ਨ ਹੋ ਜਾਂਦੇ ਨੇ ਤੇ ਸਰੀਰ ਦੇ ਅੰਗ ਬਦਲੇ ਜਾ ਸਕਦੇ ਨੇ। ਮੈਂ ਆਪਣਾ ਢਿੱਡ ਬਦਲਾ ਕੇ ਆਪਣੇ ਭਰਾ ਦੇ ਲਾ ਦੇਣਾ, ਭਰਾ ਵਾਲਾ ਢਿੱਡ ਮੈਂ ਆਪਣੇ ਲਾ ਲੈਣਾ। ਉਹ ਰੋਟੀਆਂ ਵੱਧ ਖਾਂਦਾ, ਇਸ ਲਈ ਉਹਦਾ ਢਿੱਡ ਮੇਰੇ ਲੱਗ ਜੂ, ਮੈਂ ਰੋਟੀਆਂ ਵੱਧ ਖਾਣ ਲੱਗ ਜੂ, ਮੈਂ ਤਾਂ ਤੁਹਾਡੀਆਂ ਹੀ ਖਾਣੀਆਂ ਨੇ, ਤੁਹਾਡੇ ਕਿਹੜਾ ਘਾਟਾ ਕੋਈ। ਤੇ ਸਾਡੇ ਘਰ ਮੇਰੀ ਮਾਂ ਔਖੀ ਹੁੰਦੀ ਹੈ, ਉਹਦੇ ਘੱਟ ਰੋਟੀਆਂ ਵਾਲਾ ਢਿੱਡ ਲੱਗ ਜੂਗਾ। ਤਾਂ ਫਿਰ ਉਹ ਹੱਸਦੇ ਨੇ ਵੀ ਦੇਖ ਲਓ, ਇਹਨੂੰ ਲੋਕ ਕਮਲਾ ਕਹਿੰਦੇ ਨੇ, ਇਹ ਕਮਲਾ ਕਿੱਥੇ ਆ, ਇਹ ਤਾਂ 100 ਸਿਆਣਿਆਂ ਦਾ ਸਿਆਣਾ।
ਤੇ ਇੱਕ ਦਿਨ ਉਹ ਇਦਾਂ ਹੀ ਮਤਲਬ ਪਿੰਡ ਦੇ ਵਿੱਚ ਹੀ ਘੁੰਮਦਾ ਫਿਰਦਾ, ਜਦੋਂ ਲੋਕ ਉਹਨੂੰ ਕਹਿ ਦਿੰਦੇ ਨੇ ਕਿ ਅੱਜ ਸ਼੍ਰੀਦੇਵੀ ਨੇ ਸ਼ੂਟਿੰਗ ਵਾਸਤੇ ਲੰਘਣਾ ਪਿੰਡ ਦੇ ਅੱਡੇ ਤੋਂ, ਤਾਂ ਉਹ ਤਿਆਰ ਹੋ ਕੇ ਫਟਾਫਟ ਪੱਗ ਬੰਨ੍ਹ ਕੇ, ਕੁੜਤਾ ਪਜਾਮਾ ਨਵਾਂ ਪਾ ਕੇ ਜਾ ਕੇ ਅੱਡੇ ਤੇ ਖੜ੍ਹ ਜਾਂਦਾ। ਤੇ ਖੜ੍ਹਦਾ ਤਾਂ ਬੱਸਾਂ ਵਾਲੇ ਪਹਿਲਾਂ ਤਾਂ ਉਹਨੂੰ ਸਮਝਦੇ ਨੇ ਕਿ ਸਵਾਰੀ ਖੜ੍ਹੀ ਆ, ਉਹ ਰੋਕਦੇ ਨੇ। ਪਰ ਜਦੋਂ ਬੱਸ ਦੇ ਵਿੱਚ ਝਾਤੀਆਂ ਮਾਰਦਾ ਤੇ ਕੰਡਕਟਰ ਨੂੰ ਪੁੱਛਦਾ ਕਿ ਸ਼੍ਰੀਦੇਵੀ ਵਿੱਚ ਤਾਂ ਨਹੀਂ ਬੈਠੀ, ਤਾਂ ਉਹ ਸਮਝ ਜਾਂਦੇ ਨੇ ਕਿ ਇਹ ਪਾਗਲ ਬੰਦਾ ਹੈ, ਤਾਂ ਬੱਸ ਤੋਰ ਲੈਂਦੇ ਨੇ। ਇੱਕ ਦਿਨ ਉਹ ਇਸ ਤਰ੍ਹਾਂ ਹੀ ਖੜ੍ਹਾ ਹੁੰਦਾ, ਸ਼੍ਰੀਦੇਵੀ ਦੀ ਉਡੀਕ ਕਰ ਰਿਹਾ ਹੁੰਦਾ, ਤਾਂ ਉੱਥੇ ਲੰਘਦਿਆਂ ਇੱਕ ਸੀਮਿੰਟ ਦੇ ਰੇਹੜੇ ਵਾਲਾ ਕਿਸੇ ਦੀ ਦੁਕਾਨ ਤੇ ਸੀਮਿੰਟ ਲਾਹੁਣ ਲਈ ਰੁਕ ਜਾਂਦਾ। ਉਹਨੂੰ ਸੀਮਿੰਟ ਦਾ ਥੈਲਾ ਚੁਕਾਉਣ ਨੂੰ ਬੰਦਾ ਚਾਹੀਦਾ। ਜਦੋਂ ਹੋਰ ਬੰਦਾ ਨਾ ਦਿਸਿਆ, ਉਹਨੇ ਉਹਨੂੰ ਕਿਹਾ, "ਸਰਦਾਰ ਜੀ, ਇਹ ਥੈਲਾ ਚੁਕਾ ਦੋਗੇ?" ਉਹਨੂੰ ਡਰ ਸੀ ਵੀ ਇਹ ਬੰਦਾ ਮਨ੍ਹਾ ਕਰੂਗਾ ਵੀ ਮੇਰੇ ਨਵੇਂ ਕੱਪੜੇ ਪਾਏ ਹੋਏ ਨੇ, ਪਰ ਉਹ ਤਾਂ ਇੱਕਦਮ ਖੁਸ਼ ਹੋ ਕੇ ਆ ਜਾਂਦਾ ਹੈ ਤੇ ਥੈਲੇ ਚੁਕਾਉਣ ਲੱਗ ਜਾਂਦਾ ਹੈ। ਇੱਕ ਦੋ ਥੈਲੇ ਚੱਕੇ ਹੁੰਦੇ ਨੇ, ਚੱਕਦੇ ਚੱਕਦੇ ਕਹਿੰਦਾ, "ਮੈਂ ਵੀ ਸੀਮਿੰਟ ਹੀ ਉਡੀਕ ਰਿਹਾ। ਮੇਰੇ ਬਾਪੂ ਨੇ ਬੰਬੇ ਤੋਂ ਟਰੱਕ ਭੇਜਿਆ, ਉਹ ਕਹਿੰਦਾ ਵੀ ਇੱਥੇ ਕੋਠੀ ਪਾ ਕੇ ਰਹਿ ਜੇ ਤੂੰ ਜ਼ਿਮੀਂਦਾਰਾਂ ਦੇ ਬਰਾਬਰ ਰਹਿਣਾ।" ਤਾਂ ਉਹ ਬੰਦਾ ਪੁੱਛਦਾ ਰੇਹੜੇ ਵਾਲਾ ਵੀ ਕਿਹਨੇ ਭੇਜਿਆ, ਕਿੱਥੋਂ ਭੇਜਿਆ? ਉਹ ਕਹਿੰਦਾ, "ਬੰਬੇ ਤੋਂ, ਮੇਰੇ ਬਾਪੂ ਧਰਮਿੰਦਰ ਨੇ ਭੇਜਿਆ ਸੀਮਿੰਟ ਦਾ ਰੇਹੜਾ, ਤੇ ਉਹ ਵੀ ਆਉਣ ਵਾਲਾ, ਮੈਂ ਉਹਦੀ ਉਡੀਕ ਕਰ ਰਿਹਾ।" ਤਾਂ ਉਹ ਸਮਝ ਜਾਂਦਾ ਵੀ ਇਹ ਬੰਦਾ ਮਾਨਸਿਕ ਤੌਰ ਤੇ ਠੀਕ ਨਹੀਂ, ਤੇ ਉਹ ਉਹਦਾ ਫਾਇਦਾ ਉਠਾਉਣ ਲਈ ਉਹਨੂੰ ਕਹਿੰਦਾ ਵੀ ਤੂੰ ਥੈਲੇ ਤੂੰ ਸੁੱਟ, ਮੈਂ ਚੁਕਾਉਣਾ ਤੈਨੂੰ। ਇਸ ਤਰ੍ਹਾਂ ਨਿੰਦਰ ਹੈ ਜਿਹੜਾ, ਉਹ ਥੈਲੇ ਸੁੱਟਣ ਲੱਗ ਜਾਂਦਾ, ਉਹਦੇ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਨਿੰਦਰ ਦੀ ਮਾਂ ਉਹਦਾ ਇਲਾਜ ਕਰਾਉਣ ਲਈ ਉਹਨੂੰ ਇੱਕ ਸਿਆਣੇ ਦੇ ਡੇਰੇ ਤੇ ਲੈ ਕੇ ਜਾਣ ਲੱਗ ਜਾਂਦੀ ਹੈ। ਉੱਥੇ ਚੌਂਕੀ ਭਰਨ ਉਹ ਹਰ ਹਫ਼ਤੇ ਜਾਂਦੇ ਨੇ। ਕਿਸਾਨ ਤੋਂ ਛੁੱਟੀ ਲੈਂਦਾ ਉਹ ਆਪਣੀ, ਤੇ ਉੱਥੋਂ ਆ ਕੇ ਫਿਰ ਇੱਕ ਦਿਨ ਉਹ ਗੱਲ ਸੁਣਾਉਂਦਾ, ਕਹਿੰਦਾ, "ਚਾਚਾ, ਮੈਂ ਉੱਥੇ ਸੀਤੋ ਨਾਂ ਦੀ ਇੱਕ ਕੁੜੀ ਦੇਖੀ ਸੀ ਤੇ ਕੁੜੀ ਬੜੀ ਸੋਹਣੀ ਲੱਗੀ ਮੈਨੂੰ।" ਫਿਰ ਉਹ ਸੀਤੋ ਦੀ ਖਿੱਚ ਦਾ ਮਾਰਿਆ ਹਰ ਹਫ਼ਤੇ ਬਾਬੇ ਦੇ ਡੇਰੇ ਤੇ ਜਾਣ ਲੱਗ ਜਾਂਦਾ ਹੈ ਤੇ ਸੀਤੋ ਨਾਲ ਉਹਦੀਆਂ ਗੱਲਾਂ ਵੀ ਹੋਣ ਲੱਗ ਜਾਂਦੀਆਂ ਨੇ। ਤੇ ਸੀਤੋ ਇੱਕ ਦਿਨ ਉਹਨੂੰ ਪੁੱਛ ਵੀ ਲੈਂਦੀ ਹੈ, "ਤੇਰਾ ਨਾਂ ਕੀ ਆ?" ਉਹ ਕਹਿੰਦਾ, "ਮਿੰਟੂ ਦਿਓਲ।" ਤੇ ਇਸ ਤਰ੍ਹਾਂ ਹੌਲੀ ਹੌਲੀ ਸੀਤੋ ਨਾਲ ਨੇੜਤਾ ਵੱਧਦੀ ਜਾਂਦੀ ਹੈ। ਫਿਲਮ ਐਕਟਰਨੀ ਸ਼੍ਰੀਦੇਵੀ ਵੱਲੋਂ ਉਹਦਾ ਧਿਆਨ ਘਟਦਾ ਜਾਂਦਾ। ਇੱਕ ਤਰ੍ਹਾਂ ਦੇ ਨਾਲ ਕਹਾਣੀਕਾਰ ਇਹ ਦਿਖਾਉਣਾ ਚਾਹੁੰਦਾ ਕਿ ਉਹ ਬੰਦਾ ਜਿਹੜਾ ਫਿਲਮੀ ਦੁਨੀਆ 'ਚ ਗੁਆਚਿਆ ਹੋਇਆ ਸੀ, ਜਿਹੜਾ ਸੁਪਨਿਆਂ 'ਚ ਗੁਆਚਿਆ ਹੋਇਆ ਸੀ, ਹੌਲੀ ਹੌਲੀ ਧਰਤੀ ਦੇ ਨੇੜੇ ਆਉਣ ਲੱਗਦਾ। ਤਾਂ ਫਿਰ ਇੱਕ ਦਿਨ ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਜਿਹੜੀ ਸੀਤੋ ਆ, ਜੱਟਾਂ ਦੀ ਕੁੜੀ ਆ, ਮੈਂ ਜੱਟਾਂ ਦਾ ਮੁੰਡਾ ਨਹੀਂ ਆ, ਮੇਰਾ ਉਹਦੇ ਨਾਲ ਰਿਸ਼ਤਾ ਨਹੀਂ ਹੋ ਸਕਦਾ। ਤੇ ਇਸ ਸੋਚ ਦੇ ਵਿੱਚ ਹੀ ਉਹ ਗਰਸਿਆ ਹੋਇਆ ਕਿ ਇੱਕ ਦਿਨ ਜਦੋਂ ਉਹਦੀ ਚੌਂਕੀਆਂ ਦੀ ਵਾਰੀ ਚੱਲ ਰਹੀ ਆ, ਇੱਕ ਦਿਨ ਜਦੋਂ ਜਾਂਦਾ ਚੌਂਕੀ ਭਰਨ ਲਈ, ਤਾਂ ਸੀਤੋ ਦੀ ਮਾਂ ਉਹਨੂੰ ਪੁੱਛ ਲੈਂਦੀ ਆ ਕਿ ਤੇਰਾ ਨਾਂ ਕੀ ਆ? ਉਹ ਕਹਿੰਦਾ, ਮਿੰਟੂ ਦਿਓਲ। ਤੇ ਉਹ ਕਹਿੰਦੀ ਆ ਵੀ ਠੀਕ ਹੈ, ਇਹਦਾ ਪਿਓ ਤੇਰੇ ਘਰੇ ਆਊਗਾ। ਤਾਂ ਉਹਦੇ ਪਿਓ ਨੇ ਉਹਦੇ ਘਰੇ ਉਹਨੂੰ ਦੇਖਣ ਵਾਸਤੇ ਆਉਣਾ, ਉਹਦੇ ਪਿੰਡ ਆਉਣਾ, ਪਰ ਉਸ ਨੂੰ ਇਸ ਗੱਲ ਦਾ ਪਤਾ ਕਿ ਜਦੋਂ ਆਉਣਗੇ ਤਾਂ ਉਹਨਾਂ ਨੇ ਇੱਥੋਂ, ਉਹਨਾਂ ਨੂੰ ਸੱਚ ਦੀ ਸਮਝ ਆ ਜਾਣੀ ਆ ਤੇ ਉਹਨਾਂ ਨੇ ਮੁੜ ਜਾਣਾ। ਜਦੋਂ ਉਹਦਾ ਮਾਲਕ ਉਹਨੂੰ ਪੁੱਛਦਾ ਵੀ ਤੂੰ ਅੱਜ ਉਦਾਸ ਕਿਉਂ ਆ, ਤਾਂ ਉਹ ਦੱਸਦਾ, "ਚਾਚਾ, ਰੱਬ ਰੋਂਡੀ ਮਾਰ ਗਿਆ, ਮੈਂ ਧੰਤੋ ਦਾ ਮੁੰਡਾ।" ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ। ਕਹਾਣੀ ਇੱਥੇ ਖਤਮ ਹੋ ਜਾਂਦੀ ਆ ਕਿ ਮੈਂ ਅਸਲ 'ਚ ਸ਼੍ਰੀਦੇਵੀ ਦਾ ਮੰਗੇਤਰ ਨਹੀਂ ਆ, ਮੈਂ ਅਸਲ 'ਚ ਪ੍ਰਕਾਸ਼ ਕੌਰ ਦਾ ਮੁੰਡਾ ਨਹੀਂ ਆ, ਮੈਂ ਧੰਤੋ ਦਾ ਮੁੰਡਾ ਹਾਂ, ਜਿਹੜੀ ਕਿ ਗਰੀਬ ਘਰ ਦੀ ਇੱਕ ਔਰਤ ਹੈ। ਇਸ ਤਰ੍ਹਾਂ ਇੱਕ ਗਰੀਬ ਆਦਮੀ ਕਿਵੇਂ ਸੁਪਨਿਆਂ ਦੇ ਵਿੱਚ ਰਹਿੰਦਾ ਤੇ ਕਿਵੇਂ ਉਹਦੇ ਸੁਪਨੇ ਟੁੱਟਦੇ ਨੇ, ਇਹ ਕਹਾਣੀ ਬਾਖੂਬੀ ਪੇਸ਼ ਕਰਦੀ ਆ। ਸ਼ੁਕਰੀਆ।